ਮਾਮਾ ਠੀਕ ਆ? ਠੀਕ ਆ।
Hello, how are you?
ਕਰ ਦੋ ਹੈਲੋ ਹੈਲੋ।
ਹੈਲੋ.
ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਰਾਜ RAIKOTI ਦੇ ਘੈਂਟ ਜੇ ਬਲੌਗ ਦੇ। ਅੱਜ ਦਾ ਬਲੌਗ ਤੁਸੀਂ ਟਾਈਟਲ ਪੜ੍ਹ ਹੀ ਲਿਆ ਵੀ ਕੀ ਆ ਅੱਜ ਦਾ ਆਪਣਾ ਬਲੌਗ। ਬਲੌਗ ਯਾਰ ਬੜਾ ਜ਼ਿਆਦਾ ਘੈਂਟ ਆ, ਪੂਰਾ ਦੇਖੋ, ਠੀਕ ਆ। ਤੇ ਮਾਮੇ ਦਾ ਵਿਆਹ ਹਨਾ, ਤੁਹਾਨੂੰ ਪਤਾ ਹੀ ਆ ਫਿਰ ਗੋਡੇ ਗੋਡੇ ਚਾਅ ਹਨਾ, ਤੇ ਸਭ ਨੂੰ ਹੀ ਹੁੰਦਾ ਵਾ ਤੇ ਮਾਮੇ ਦਾ ਵਿਆਹ ਹਨਾ, ਤੇ ਮੈਨੂੰ ਵੀ ਬਹੁਤ ਚਾਅ ਵਾ। ਤੇ ਬਾਕੀ ਪੂਰਾ ਬਲੌਗ ਦੇਖੋ, ਬਹੁਤ ਹੀ ਜ਼ਿਆਦਾ ਘੈਂਟ ਆ ਅੱਜ ਦਾ ਬਲੌਗ ਆਪਣਾ। ਹੁਣ ਤੁਹਾਨੂੰ ਆਪਾਂ ਵਿਆਹ ਵਾਲੇ ਮੁੰਡੇ ਦੇ ਦਰਸ਼ਨ ਕਰਾਉਂਦੇ ਆ, ਠੀਕ ਆ। ਪਹਿਲਾਂ ਮਾਮੇ ਦੇ ਜਾਣੀ ਮੇਰੇ ਦਰਸ਼ਨ ਕਰਾਉਂਦੇ ਆ, ਫਿਰ ਤੁਹਾਨੂੰ ਮਿਲਦੇ ਆ, ਠੀਕ ਆ ਜੀ। ਮਾਮਾ ਜੀ ਫਿਰ ਕੀ ਹਾਲ ਚਾਲ ਨੇ? ਵਧੀਆ ਲੱਗਦਾ ਵਿਆਹ ਕਰਾ ਕੇ?
ਠੀਕ ਆ ਜੀ। ਹਾਂ, ਪੂਰੀ।
ਖੁਸ਼ੀ ਆ ਪੂਰੀ? ਪੂਰੀ ਖੁਸ਼ੀ ਹੋਈ ਹੋਈ। ਚਲੋ ਹੋਰ ਚਲੋ ਮਿਲਦੇ ਆ ਹੁਣ ਆਪਾਂ ਅੱਗੇ।
ਲੱਗਣੇ ਸੋਹਣਾ ਲੱਗਣੇ।
ਹਾਂ, ਬਹੁਤ ਸੋਹਣਾ ਲੱਗਣਾ ਜੀ। ਪੇਟੀ ਨਹੀਂ ਆਈ ਇੱਥੇ।
ਪਿੱਛੇ ਨੂੰ ਕਰਕੇ ਲਾਉਂਦੇ ਨਾ, ਇੱਥੇ ਦੋ ਟੱਪ ਗਾਂਹ ਕੱਢ ਦੇਣੇ ਸੀ ਯਾਰ। ਤੇ ਮਗਰ ਵੀ ਜਾਣੇ। ਹਾਂ, ਉਹ ਹੈ ਤਾਂ ਚੱਲ।
ਪਤਾ ਵਾ?
ਹੈ ਕਾਹਦਾ?
ਪਤਾ ਵੀ ਆ ਵੀ ਪੇਟੀ ਲਾਉਣੀ।
ਹੁਣ ਤੱਕ ਇਹੀ ਕੋ ਕੀਤਾ ਬੱਸ ਸਟੈਂਡ, ਮੈਂ ਸੁਰਮਾ ਨਹੀਂ ਵੇਚਿਆ।
ਇਹ ਤਾਂ ਬਹੁਤ ਕੁਝ ਕਰਨ ਵਾਲਾ ਇਹ ਤਾਂ ਮਾਮਾ, ਬਹੁਤ ਕੁਛ। ਹੋਰ ਮਾਮਾ ਠੀਕ ਆ?
ਹਾਂ।
ਠੀਕ ਆ।
Hello, how are you?
ਕਰ ਦੋ ਹੈਲੋ ਹੈਲੋ।
Hello hello.
ਐ ਬੇਇੱਜ਼ਤੀ ਨਾ ਕਰਾ ਦਿਓ ਮੇਰੀ ਲੱਖ ਬੰਦੇ ਸਾਹਮਣੇ।
ਵਲੌਗ ਬਣ।
ਇੱਧਰ ਡੀਜੇ ਡੂਜੇ ਫਿੱਟ ਹੋ ਰਿਹਾ ਹੁਣ ਸਾਰਾ ਕੁਝ। ਤੇ ਆਹ ਦੇਖੋ ਸਾਰਾ ਪ੍ਰੋਗਰਾਮ ਇੱਥੇ ਹੋਣਾ, ਸਾਰੀ ਜਾਗੋ ਰਾਤ ਦੀ। ਤੇ ਬਾਕੀ ਦੇਖੋ, ਬਾਕੀ ਤੁਸੀਂ ਮੈਨੂੰ ਦੇਖ ਲਓ, ਮੈਂ ਵੀ ਹਜੇ ਤਿਆਰ ਤੁਰ ਹੋਣਾ ਵਾ, ਹਜੇ ਤਾਂ ਮੈਂ ਸੈਂਪਲ ਜਾਵਾਂ। ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜੇ ਮਿਲਦੇ ਆ ਆਪਾਂ, ਠੀਕ ਆ। ਚਲੋ ਬਾਕੀ ਮੈਂ ਪਹਿਲੀ ਵਾਰ ਵਿਆਹ ਵਿੱਚ ਬਲੌਗ ਬਣਾਉਣ ਲੱਗਿਆ, ਤਾਂ ਕਰਕੇ ਥੋੜਾ ਜਿਹਾ ਘੱਟ ਹੀ ਬਣਦਾ ਵਿਆਹ ਵਾ, ਤਾਂ ਕਰਕੇ ਆ ਥੋੜਾ ਜਿਹਾ ਤੈਨੂੰ ਪਤਾ ਆਪਦੇ ਚ ਥੋੜੀ ਜਿਹੀ ਕਦੇ ਬਣਾਇਆ ਨਹੀਂ ਬਲੌਗ, ਤਾਂ ਕਰਕੇ ਆ ਕੋਈ ਚੱਕਰ ਨਹੀਂ, ਬਾਕੀ ਕਰਾਂਗੇ ਆਪਾਂ ਵੀ ਪੂਰਾ, ਬਸ ਦੇਖਿਓ। ਮੇਰਾ ਮਾਮਾ ਵਾ, ਦੇਖ ਲਓ ਸਾਰੇ ਪੇਟੀਆਂ ਚਕਾਉਂਦਾ ਇਹ, ਦੇਖੋ ਬੇਸਾਂ ਬੂਸਾਂ ਪੂਰੀਆਂ ਹੈ ਮਾਮਾ।
ਹਾਂਜੀ।
ਹਾਂ ਦੇਖੋ, ਇਹ ਵੀ ਨਾਲ ਕੰਮ ਕਰਾਉਂਦਾ ਦੇਖ ਲੈ, ਨਾਲੇ ਵਿਆਹ ਤੇ ਆਇਆ ਤਾਂ ਵੀ ਡੀਜੇ ਲਵਾਉਂਦਾ ਦੇਖ ਲਓ। ਇਹਨਾਂ ਦੇਖ ਲਓ ਮਾਮੇ ਸਾਰੇ ਲੱਗ ਜਾਂਦੇ ਨਾਲ। ਬਾਹੂ ਹੀ ਪੰਪ ਦੇ ਦਿਓ। ਓਏ ਨਾ ਜਵਾਕੋ, ਨਾ ਲੜੋ ਨਾ ਓਏ। ਆ ਦੇਖੋ ਜਵਾਈ ਆ ਵਾਕ ਲੜੀ ਜਾਂਦੇ ਆ ਸਾਰੇ। ਨਾ ਨਾ ਜਵਾਕੋ ਲੜੋ ਨਾ। ਆਹ ਦੇ ਹੋਰ ਲੜਨ ਲੱਗ ਗਿਆ ਕੈਮਰਾ ਦੇਖ ਕੇ ਆ ਬੰਦਾ। ਆ ਦੇਖੋ ਆ ਜਿਹੜਾ ਦਿਖਾਉਂਗਾ ਯਾਰ, ਜਾ ਵਾਜਾ ਪਹਿਲਾਂ ਲੜ ਕੇ ਦਿਖਾ ਮੈਨੂੰ, ਲੜ ਕੇ ਦਿਖਾ ਫਿਰ ਅੰਦਰੀ ਵੀਡੀਓ ਬਣਾਓ, ਦੋਨੇ ਲੜ ਕੇ ਦਿਖਾਓ। ਕਬੱਡੀ ਖੇਡੋ, ਕਬੱਡੀ ਕਬੱਡੀ, ਚਲੋ ਤੁਹਾਡਾ ਮੈਚ ਲੱਗੂ ਕਬੱਡੀ ਦਾ। ਚਲੋ ਚਲੋ। ਉਹ ਨਹੀਂ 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 ਨਹੀਂ, ਆ ਜਾਓ ਆ ਜਾਓ, ਖੇਡੋ ਖੇਡੋ। ਇੱਧਰ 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 ਆ, ਲਾਈਟਾਂ ਵੀ ਲਾਤੀਆਂ ਤੁਹਾਨੂੰ ਟੂਰਨਾਮੈਂਟ 'ਚ। ਆ ਦੇ ਦੀਂਦੀਆਂ ਨਹੀਂ। ਇੱਧਰ ਖੜ, ਇੱਧਰ ਹੋ ਕੇ ਖੜ, ਵੀਡੀਓ ਫੇਰ ਬਣੂ ਵਧੀਆ। ਬਾਹਰ ਏੜ ਲੈ ਵੀ ਲੈ ਵੀ। ਕਹਿੰਦੇ ਤੇਰਾ ਨਾਂ ਕੀ ਹੈ? ਤੇਰਾ ਨਾਂ ਕੀ ਹੈ? ਕਰਨਵੀਰ। ਤੇ ਇੱਧਰ ਤੇਰਾ ਬਾਈ?
ਪ੍ਰਭਜੋਤ।
ਪ੍ਰਭਜੋਤ ਤੇ ਕਰਨਵੀਰ ਦਾ ਮਿਲਿਓ ਮੈਚ ਫਸਿਆ ਪੂਰਾ ਫਸਮਾ। ਇਹ ਢਾਲਿਆ ਮੁੰਡੇ ਨੇ, ਢਾਲਿਆ ਢਾਲਿਆ ਮੁੰਡੇ ਨੇ ਬਈ।
ਮੇਰਾ ਤੇ ਅਭੀ ਦਾ
ਇਹ ਢਾਲਿਆ ਵੀ ਢਾਲਿਆ। ਉਹ ਜਾ ਓਏ ਜਾ ਓਏ, ਨਹੀਂ ਓਏ ਛੁੱਟਦਾ ਨਾ, ਜਮਾ ਹੀ ਨਹੀਂ, ਨਾ ਨਾ ਹੈ ਨਹੀਂ ਓਏ ਜਾਨ ਤੇਰੇ ਚ। ਮਾਰ ਜ਼ੋਰ ਜਾ ਮਾਰ ਸੱਟ ਨੂੰ।
ਸੈੱਟ ਇਹਨੂੰ ਚੰਗੀ ਤਰ੍ਹਾਂ।
ਚੱਲ ਬਾਜਾ ਜੱਟ ਗਿਆ।
ਓਹੋ ਕਬੱਡੀ, ਚਲੋ ਚਲੋ ਇੱਕ ਰੇਡ ਤੁਸੀਂ ਵੀ ਪਾ ਕੇ ਆਓ, ਭਾਜੋ ਅਗਲਾ ਨਲੀ ਮਾਰ ਜਾ। ਆ ਦੇਖੋ ਬਾਈ, ਆਪਾਂ ਡੀਜੇ ਦਾ ਕੰਮ ਸ਼ੁਰੂ ਕਰ ਲਿਆ ਨਾਲ ਹੀ ਡੀਜੇ ਵਾਲੇ ਆ ਬਾਈ ਰੱਖਿਆ ਆਪਣਾ ਨਾਲ, ਠੀਕ ਆ। ਤੇ ਆਪਣਾ ਸਾਰਾ ਸਿਸਟਮ ਆ, ਠੀਕ ਆ। ਘੱਟ ਆਉਂਦੀ ਹੋਵੇ ਤੁਹਾਨੂੰ। ਤੇ ਆਪਾਂ ਡੀਜੇ ਦਾ ਕੰਮ ਸ਼ੁਰੂ ਕਰ ਲਿਆ। ਬੰਦਾ ਰੱਖ ਲਿਆ ਆਪਾਂ ਮਿਊਜ਼ਿਕ ਲਾਉਣ ਤੇ, ਫਿਰ ਫੋਨ ਤੇ ਕੰਮ ਸਾਰਦਾ ਆਰੇ। ਆ ਦੇਖੋ, ਮੈਂ ਵੀ ਇੱਧਰ ਬੈਠਾ ਤੇ ਹੁਣ ਬਸ ਸਾਊਂਡ ਚੱਲੀ ਜਾਂਦੀ ਆ ਤੇ ਆਪਾਂ ਇੱਥੇ ਬੈਠੇ ਆ, ਠੀਕ ਆ। ਬਾਕੀ ਤੁਹਾਨੂੰ ਦਿਖਾਉਣਾ ਮੈਂ ਯਾਰ, ਬਲੌਗ ਮੈਥੋਂ ਜ਼ਿਆਦਾ ਨਹੀਂ ਬਣਦਾ ਪਿਆ ਕਿ ਤੁਹਾਨੂੰ ਪਤਾ ਯਾਰ ਟੀਮ ਨਾਲ ਹੀ ਬਲੌਗ ਬਣਦੇ ਹੁੰਦੇ ਆ, ਟੀਮ ਤੋਂ ਬਿਨਾਂ ਕਾਹਦੇ ਬਲੌਗ ਬਣਦੇ ਆ। ਤਾਂ ਕਰਕੇ ਥੋੜਾ ਜਿਹਾ ਅਜੀਬ ਜਿਹਾ ਲੱਗਦਾ, ਪਰ ਕੋਈ ਗੱਲ ਨਹੀਂ, ਜਿੰਨਾ ਕੁ ਹੋ ਸਕਿਆ ਬਣਾਵਾਂਗੇ, ਕਿਉਂਕਿ ਬਲੌਗ ਇਹ ਆਪਣਾ ਮੈਕਸ ਹੀ ਆਊਗਾ, ਕੱਲ ਦਾ ਵੀ, ਬਰਾਤ ਵਾਲਾ ਵੀ, ਅੱਜ ਦਾ ਵਾਲਾ ਵੀ, ਜਾਗੋ ਵਾਲਾ ਵੀ, ਮੈਕਸ ਜਿਹਾ ਹੀ ਆਊਗਾ ਬਲੌਗ ਇਹ, ਠੀਕ ਆ। ਮੈਨੂੰ ਤਾਂ ਐਂ ਸੀ ਕਿ ਚੱਲ ਦੋ ਦੋ ਕਰਾਂਗੇ ਬਲੌਗ, ਪਰ ਮੈਕਸ ਜਿਹਾ ਹੀ ਆਊਗਾ I think ਇਹ ਬਲੌਗ। ਬਾਕੀ ਦੇਖਦੇ ਆਂ ਜਿਵੇਂ ਵੀ ਹੁੰਦਾ। ਆਹ ਦੇਖੋ ਚੱਲੀ ਜਾਂਦੇ ਨੇ। ਹਾਂਜੀ ਬਾਈ, ਹੁਣ ਆਪਾਂ ਨੂੰ ਆ ਬਾਈ ਮਿਲਿਆ ਸੀਗਾ ਤੇ ਬਾਈ ਹੋਰ ਠੀਕ ਠਾਕ ਆ ਬਾਈ? ਇਹ ਵੀ ਆਪਣਾ ਹੀ ਬਾਈ ਆ, ਮਾਸੀ ਦਾ ਮੁੰਡਾ ਹੀ ਆ ਸਮਝ ਲੈ ਮੇਰੀ ਇੱਕ, ਠੀਕ ਆ। ਤੇ ਹੋਰ ਬਸ ਹੁਣ ਦੇਖਦੇ ਆ ਉਧਰ ਮਾਹੌਲ ਚਾਲ। ਹੁਣ ਬਾਈ ਡੀਜੇ ਡੂਜੇ ਲੱਗੇ ਆ ਤੇ ਹੁਣ ਵਿਹਲੇ ਜੇ ਰਹੇ ਸੀਗੇ ਤੇ ਤਾਂ ਕਰਕੇ ਇੱਧਰ ਬਹਿ ਕੇ ਗੱਡੀ ਜਾ ਕੇ ਬਾਈ ਦੀ। ਤੇ ਬਾਈ ਬਹੁਤ ਵਧੀਆ ਯਾਰ ਹਨਾ। ਹੋਰ ਬਾਈ ਕੋਈ ਗੱਲਬਾਤ ਸੁਣਾਓ ਫਿਰ ਸਾਡੀ ਆਡੀਅੰਸ ਨੂੰ।
ਵਧੀਆ ਵਧੀਆ, ਸਾਰੇ ਘੈਂਟ।
ਹੈ ਬਾਈ ਵੀ ਬਹੁਤ ਵਧੀਆ ਰੀਲਾਂ ਰੂਲਾਂ ਬਣਾਉਂਦਾ। ਬਾਈ ਕਿਹੜੀ ਆਈਡੀ ਸੀ ਤੇਰੀ?
Brown boy 0।
Brown boy, ਬਾਈ ਦੀਆਂ ਰੀਲਾਂ ਰੂਲਾਂ ਦੇਖਿਓ ਯਾਰ ਜਾ ਕੇ, ਬਰਾਊਨ ਬੁਆਏ। ਚਲੋ ਮੈਂ ਤੁਹਾਨੂੰ ਦੇ ਦੂੰਗਾ, ਪਤਾ ਨਹੀਂ ਕਿਵੇਂ ਆਈਡੀ, ਮੈਨੂੰ ਪਤਾ ਜਾਂ ਨਹੀਂ ਹੁਣ। ਚਲੋ ਕੋਈ ਗੱਲ ਨਹੀਂ, ਚਲੋ ਮਿਲਦੇ ਆ ਹੁਣ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ।
ਬਾਈ ਬੈਕਗ੍ਰਾਉਂਡ ਲੈ ਕੇ ਚੱਲੇ ਸੀਗੇ। ਆਹ ਦੇਖ ਲਓ ਕਿੱਥੇ ਲੈ ਗਏ। ਟੈਂਟ ਵਾਲਾ ਵੀ ਕੰਮ ਕਰ ਲਿਆ, ਵਿਆਹ 'ਚ ਤਾਂ ਇਹੀ ਹੁੰਦਾ, ਟੈਂਟ ਵਾਲਾ ਕੰਮ ਨਾਲ ਹੀ ਕਰਨਾ ਪੈਂਦਾ। ਆਏ ਆਏ ਕਰ ਲੈ, ਆਏ ਆਏ ਕਰ ਲੈ।
ਮੂਹਰੇ ਹੋ ਕੇ ਬਣਾ ਦੇ।
ਬਹਿ ਜਾ, ਉੱਪਰ ਬਹਿ ਜਾ, ਉੱਪਰ ਬਹਿ ਕੇ ਬਣਾ ਦੇ ਵੀਡੀਓ। ਆ ਕੀ ਲੱਗ।
ਸਾਡੀ ਰੀਸ ਕੌਣ ਕਰ ਲੂ, ਸਾਡੀ ਰੀਸ ਕੌਣ ਕਰ ਲੂ।
ਸਾਡੀ ਰੀਸ ਕੌਣ ਕਰ ਲੂ? ਸਾਡੀ ਰੀਸ ਕੌਣ ਕਰ ਲੂ?
ਘੁੰਮਣ ਚੱਲਾਂਗੇ ਕਿਤੇ ਬਦਲੇ ਕਿਉਂ
ਪੜਾਈ ਦੀ ਰਾਣੀ ਲੱਗਦੀ ਐ ਮੈਂ ਦੀ, ਨੀ ਚੰਨ ਜਿਹੇ ਮੁਖੜੇ ਨੂੰ ਨਾ ਫਲੇ ਲਾਂਦੀ, ਨੀ ਚੰਨ ਜਿਹੇ ਮੁਖੜੇ ਨੂੰ ਨਾ ਮੁੜੇ ਤੇਰੇ ਫਲੇ ਲਾਂਦੀ। ਕਮਰੀਆ
ਤੇਰੇ ਨਾਲ ਬੱਸ ਵਿੱਚ ਰੌਣਕਾਂ ਸੀ ਬੜੀਆਂ, ਉਂਝ ਭਾਵੇਂ ਹੋਰ ਵੀ ਸੁਨੱਖੀਆਂ ਸੀ ਘੜੀਆਂ। ਤੇਰੇ ਨਾਲ ਬੱਸ ਵਿੱਚ ਰੌਣਕਾਂ ਸੀ ਬੜੀਆਂ, ਉਂਝ ਭਾਵੇਂ ਹੋਰ ਵੀ ਸੁਨੱਖੀਆਂ ਸੀ ਘੜੀਆਂ। ਬੀਕਾਨੇਰ ਹੋ ਗਿਆ, ਆਦੀ ਬੱਸ ਉਤਰ ਗਈ ਤੂੰ, ਬਠਿੰਡਾ ਬੀਕਾਨੇਰ ਹੋ ਗਿਆ, ਬਠਿੰਡਾ ਬੀਕਾਨੇਰ ਹੋ ਗਿਆ।
ਸ਼ਹਿਰ ਸੰਗਰੂਰ ਦੀ ਮੈਂ ਚੰਡੀਗੜ੍ਹ ਪੜ੍ਹਦੀ, ਹੱਕੀ ਬੱਕੀ ਰਹਿ ਗਈ ਵੇ ਮੈਂ ਬੱਸ ਵਿੱਚ ਚੜ੍ਹਦੀ। ਸ਼ਹਿਰ ਸੰਗਰੂਰ ਦੀ ਮੈਂ ਚੰਡੀਗੜ੍ਹ ਪੜ੍ਹਦੀ, ਹੱਕੀ ਬੱਕੀ ਰਹਿ ਗਈ ਵੇ ਮੈਂ ਬੱਸ ਵਿੱਚ ਚੜ੍ਹਦੀ। ਤੂੰ ਪੁੱਛਿਆ ਖਾਣਾ ਜਦੋਂ ਮੇਰਾ ਵੀ ਸੀ ਜੀ ਕਰਦਾ, ਚੱਲਿਆ ਸੋਹਣਿਆ ਬਠਿੰਡੇ ਤੇਰੇ ਨਾਲ, ਤੇ ਮੇਰਾ ਵੀ ਸੀ ਜੀ ਕਰਦਾ।
ਹੈ ਨੀ ਚਿੱਲਾ ਧੌਣ ਚ ਕੁੜੇ, ਕਿੰਨੇ ਫੱਬਦੇ ਆ ਜੈਕਟ ਬਰਾਉਣ ਚ ਕੁੜੇ। ਜੀ ਤੇਰਾ ਤੋਂ ਲਿਖਿਆ ਏ ਟਾਈਮ ਸਾਡਾ ਦੱਸਦੀ ਨੀ, ਜਿਹਨੂੰ ਲਾਡੋ ਲਾਡੋ ਕਰਾਂ ਸਾਡੇ ਨਾਲ ਹੱਸਦੀ।
ਜਦੋਂ ਗੱਲ ਆਏ ਉਹਨੇ ਚੰਡੀਗੜ੍ਹ ਦਾਖਲਾ ਵਾਰੀ ਰਿਸ਼ਤੇ ਬਣ ਜਾਂਦੇ, ਵਾਰੀ ਰਿਸ਼ਤੇ ਬਣ ਜਾਂਦੇ, ਜਿੱਦਾਂ ਚਾਹੁਣੇ ਮੋੜ ਨਾਲ ਕੱਢੇ ਨਾ ਇੱਧਰ ਦੇ ਨਾ ਅੰਦਰ ਦੇ, ਸਾਲੇ ਬਣੇ ਆ ਸਾਲੇ ਬਣੇ ਆ ਸਾਲੇ ਬਣੇ ਆ।
ਓ ਜਾ ਓਏ, ਓ ਮਜ਼ਾ ਆ ਰਿਹਾ ਹੋਊ, ਮਜ਼ਾ ਆ ਰਿਹਾ ਹੋਊ ਤੁਹਾਨੂੰ ਬਹੁਤ ਜ਼ਿਆਦਾ। ਆ ਰਿਹਾ ਨਹੀਂ ਆ ਰਿਹਾ?
ਰਗੜ ਕੇ ਗੋਡੇ ਤੇ ਹੋ 47 ਤੋਂ ਵੱਧ ਹੌਸਲਾ, ਹੱਥ ਬਾਪੂ ਦਾ ਮੇਰੇ ਮੋਢੇ ਤੇ। ਹੋ ਫੇਕ ਜੀ ਦੁਨੀਆਦਾਰੀ ਤੋਂ, ਫੇਕ ਜੀ ਦੁਨੀਆਦਾਰੀ ਤੋਂ, ਆਪਾਂ ਕੀ ਲੈਣੇ ਅੰਬ ਬੱਲੀਏ। ਖੇਤਾਂ ਦੇ ਬੁੱਤ ਵਾਂਗੂ ਦਬਦਾ ਹੀ ਨਹੀਂ ਸਾਡਾ ਬਾਪੂ ਬੰਦਾ ਬੰਬ ਬੱਲੀਏ। ਖੇਤਾਂ ਦੇ ਬੁੱਤ ਵਾਂਗੂ ਦਬਦਾ ਹੀ ਨਹੀਂ ਮੇਰਾ ਬਾਪੂ ਬੰਦਾ ਬੰਬ ਬੱਲੀਏ। ਡਰ ਕੇ ਨਹੀਂ ਸ਼ੇਰਾ ਕਿਸੇ ਲੰਡੂ ਬੰਦੇ ਤੋਂ ਡਰਨਾ ਨਹੀਂ। ਬੜੇ ਯਾਰ ਬਣਾ ਲੈ ਦੁਨੀਆ ਤੇ, ਪਰ ਬਾਪੂ ਵਰਗਾ ਲੱਭਣਾ ਨਹੀਂ। ਵਾਰਾਂਗੇ ਫਿਰ ਕੱਟਣੇ ਪੈਂਦੇ ਖੰਭ ਬੱਲੀਏ। ਖੇਤਾਂ ਦੇ ਬੁੱਤ ਵਾਂਗੂ ਦਬਦਾ ਹੀ ਨਹੀਂ ਸਾਡਾ ਬਾਪੂ ਬੰਦਾ ਬੰਬ ਬੱਲੀਏ। ਖੇਤਾਂ ਦੇ ਬੁੱਤ ਵਾਂਗੂ ਦਬਦਾ ਹੀ ਨਹੀਂ ਮੇਰਾ ਬਾਪੂ ਬੰਦਾ ਬੰਬ ਬੱਲੀਏ। ਮਾਰ ਲਲਕਾਰਾ ਪਹਿਲੀ ਟਾਵਾਂ ਟਾਵਾਂ ਮੁੜਦਾ ਹੁੰਦੀ ਵਾਰਦਾਤ ਆ ਵੱਡੀ, ਜਿੱਦਾਂ ਨਾ ਚੋਬਰ ਦਾ ਜੁੜਦਾ। ਆ ਗੱਲ ਬੋਤਲ ਦੀ ਕਰਦੇ, ਗੱਲ ਮਰਦਾਂ ਦੀ ਕਰਦੇ, ਸਾਲੇ ਬਾਹਰ ਗਲਾਸੀ ਦੀ। ਆਉਂਦੇ ਮੇਰੇ ਸਵਾਸ ਮੈਂ ਆਉਂਦੇ ਛੇ ਨੰਬਰ ਦੀ ਜੁੱਤੀ ਤੇ ਗੱਲ ਕਰਦੇ ਬਦਮਾਸ਼ੀ ਦੀ। ਆਉਂਦੇ ਛੇ ਨੰਬਰ ਦੀ ਜੁੱਤੀ ਤੇ ਗੱਲ।